ਅਗਰ ਤੁਸੀਂ ਆਪਣੀ ਜ਼ਿੰਦਗੀ ਬਿਲਕੁਲ ਮਤਲਬ ਰੂਟੀਨ ਤੁਹਾਡਾ ਠੀਕ ਰਵੇ ਔਰ ਤੁਸੀਂ ਆਪਣੇ ਆਪ ਨੂੰ ਐਕਟਿਵ ਰੱਖਣਾ ਹੈ, ਤਾਂ ਇਹ ਨਸ਼ਾ ਤਾਂ ਤੁਹਾਨੂੰ ਛੱਡਣਾ ਪਏਗਾ। ਅਗਰ ਤੁਸੀਂ ਰਨਿੰਗ ਵੀ ਕਰਨੀ ਹੈ, ਕੋਈ ਵੀ ਐਕਟੀਵਿਟੀ ਕਰਨੀ ਹੈ ਜੀ, ਪੰਜਾਹ ਡਿਗਰੀ 'ਤੇ ਤੁਸੀਂ ਰਨਿੰਗ ਕਰਨੀ ਹੈ ਔਰ ਦੋ ਸੌ ਸਤਾਰਾਂ ਕਰਨੀ ਹੈ, ਚੌਦਾਂ ਹਜ਼ਾਰ ਫੁੱਟ ਚੜ੍ਹਨਾ ਹੈ, ਉਹਦੇ ਵਾਸਤੇ ਮੈਂ ਆਲਮੋਸਟ ਛੇ ਮਹੀਨੇ ਤੋਂ ਪ੍ਰੈਕਟਿਸ ਕਰ ਰਿਹਾ। ਤੋ ਹਿੱਲ ਪ੍ਰੈਕਟਿਸ ਲਈ ਮੈਂ ਪੰਚਕੂਲੇ ਤੋਂ ਮਤਲਬ ਸ਼ਿਮਲੇ ਵੀ ਗਿਆ ਸੀ ਚਾਰ ਪੰਜ ਵਾਰ। ਦਿਮਾਗ ਦੇ ਵਿੱਚ ਕੌਨਫੀਡੈਂਸ, ਇੱਕ ਰਨਰ ਦੇ ਇੱਕ ਕੌਨਫੀਡੈਂਸ ਹੁੰਦਾ ਦਿਮਾਗ 'ਚ ਵੀ ਮੈਂ ਇੰਨੀ ਹਿੱਲ ਕੀਤੀ ਹੈ ਤਾਂ ਮੈਂ ਅੱਗੇ ਵੀ ਕਰ ਸਕਦਾ।
ਤੁਸੀਂ ਤੁਹਾਨੂੰ ਬਹੁਤ ਸਾਰੇ ਨੌਜਵਾਨ ਵੀ ਦੇਖ ਰਹੇ ਆ, ਬਹੁਤ ਸਾਰੇ ਯੰਗਸਟਰਸ ਤੁਹਾਨੂੰ ਦੇਖ ਰਹੇ ਹੈਗੇ ਆ ਜਾਂ ਤੁਹਾਡੀ ਉਮਰ ਦੇ ਜਿਹੜੇ ਸਾਥੀ ਹੈਗੇ ਤੁਹਾਡੇ, ਉਹ ਬਹੁਤ ਸਾਰੇ ਦੇਖ ਰਹੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਰਨਿੰਗ ਕਰਨਾ ਚਾਹੁੰਦੇ ਆ ਜਾਂ ਰਨਿੰਗ ਕਰ ਰਹੇ ਆ, ਡਾਈਟ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਰਨਿੰਗ ਕਰਦੇ ਹੋਏ ਤੁਹਾਡੇ ਮਤਲਬ ਤੁਹਾਨੂੰ ਡਾਈਟ ਦੇਖੋ ਪ੍ਰੋਪਰ ਰੱਖਣੀ ਪਏਗੀ। ਰਨਿੰਗ ਵਾਸਤੇ ਤੁਹਾਨੂੰ ਪ੍ਰੋਟੀਨ, ਕਾਰਬੋਹਾਈਡਰੇਟ ਸਾਰੇ ਮਤਲਬ ਚਾਹੀਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਇਸ ਵਕਤ ਮੇਰੇ ਨਾਲ Rakesh Kashyap ਜੀ ਮੇਰੇ ਨਾਲ ਹੈ। ਚੁਰੰਜਾ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਇਤਿਹਾਸ ਰਚਿਆ। ਦੋ ਸੌ ਸਤਾਰਾਂ ਕਿਲੋਮੀਟਰ ਦੀ ਦੌੜ ਇਕੱਤੀ ਘੰਟੇ ਦੇ ਵਿੱਚ ਚੋ ਇਕੱਤੀ ਘੰਟੇ ਚੌਵੀ ਮਿੰਟ ਦੇ ਵਿੱਚ ਜਿਹੜੀ ਹੈਗੀ ਹੈ ਪੂਰੀ ਕੀਤੀ ਤੇ ਦੁਨੀਆ ਦੇ ਵਿੱਚ ਜਿਹੜਾ ਹੈਗਾ ਇਤਿਹਾਸ ਰਚਿਆ। ਰਾਕੇਸ਼ ਰਾਕੇਸ਼ ਜੀ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you sir, thank you.
ਇਹ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਸਰ ਤੁਸੀਂ ਐਡਾ ਵੱਡਾ ਮੁਕਾਮ ਹਾਸਿਲ ਕੀਤਾ, ਕੀ ਕਹਿਣਾ ਚਾਹੋਗੇ?
ਇਹ ਕੀਤਾ ਰੇਸ ਦੇਖੋ ਜੀ, ਬੈਡ ਵਾਟਰ ਹੈ, ਮਤਲਬ ਸੰਤਾਲੀ ਦੀ ਮੈਂ ਏਜ 'ਚ ਸ਼ੁਰੂ ਕੀਤੀ ਹੈ ਆਪਣੀ ਰਨਿੰਗ। ਤੋ ਉਹ ਤੋਂ ਬਾਅਦ ਇਹ ਟਫ ਰੇਸ ਹੈ ਦੁਨੀਆ ਦੀ, ਇਸ ਕਰਕੇ ਹੈ ਕਿ ਕਿਉਂਕਿ ਇਹਦੇ 'ਚ ਸਭ ਤੋਂ ਜ਼ਿਆਦਾ heat heat training, heat temperature ਬਹੁਤ ਜ਼ਿਆਦਾ ਹੈ। ਮਤਲਬ ਪੰਜਾਹ ਡਿਗਰੀ ਦੇ ਟੈਂਪਰੇਚਰ ਦੇ ਉੱਪਰ ਤੁਸੀਂ ਰਨਿੰਗ ਕਰਨੀ ਹੈ ਔਰ ਉਹਦੇ ਉੱਪਰ ਫਿਰ ਤੁਸੀਂ ਕੰਟੀਨਿਊ ਚੌਦਾਂ ਹਜ਼ਾਰ ਫੁੱਟ ਵੀ ਮਤਲਬ ਪਹਾੜ ਵੀ ਚੜ੍ਹਨੇ ਹੈ, ਔਰ ਉਹ ਮੈਂ ਇਕੱਤੀ ਘੰਟੇ ਚੌਵੀ ਮਿੰਟ 'ਚ ਕੀਤੀ ਹੈ। ਉਹ ਫਾਸਟੈਸਟ ਇੰਡੀਅਨ ਹੋ ਉਹਦੇ ਕਰਕੇ ਮੇਰਾ ਇਹਦਾ ਨਾਮ ਆ ਗਿਆ, ਕਿਉਂਕਿ ਉਹ ਤੋਂ ਪਹਿਲੇ ਪੈਂਤੀ ਘੰਟੇ ਕੁਛ ਕਿਸੇ ਨੇ ਕੀਤੀ ਸੀ। ਤੋ ਇਸ ਕਰਕੇ I think ਕਿ ਇਹ ਫਾਸਟੈਸਟ ਟਾਈਮ ਹੈ ਮੇਰਾ।
ਜੇਕਰ ਗੱਲ ਕੀਤੀ ਜਾਵੇ ਤਾਂ ਸਰ ਇਸ ਤਰ੍ਹਾਂ ਦੀ ਮੋਟੀਵੇਸ਼ਨ ਕਿੱਥੋਂ ਮਿਲੀ ਹੈ? ਸੰਤਾਲੀ ਦੀ ਏਜ ਦੇ ਵਿੱਚ ਤੁਸੀਂ ਸ਼ੁਰੂਆਤ ਕੀਤੀ ਹੈ, ਮੋਟੀਵੇਟ ਕਿੱਥੋਂ ਹੋਈ ਹੈ ਸਰ?
ਮੋਟੀਵੇਟ ਇਸ ਤਰ੍ਹਾਂ ਜੀ, ਅਗਰ ਤੁਸੀਂ ਮਤਲਬ ਕੋਈ ਵੀ ਚੀਜ਼ ਰਨਿੰਗ ਕਰਦੇ ਹੋ, ਉਸ ਤੋਂ ਬਾਅਦ ਉਹਦਾ ਤੁਹਾਨੂੰ ਅੱਛਾ ਰਿਸਪੋਂਸ ਮਿਲ ਰਿਹਾ ਹੈ ਔਰ ਮਤਲਬ ਤੁਹਾਡੀ ਰੂਟੀਨ ਹੈ ਜੋ ਉਹ ਵੀ ਅੱਛੀ ਹੋ ਰਹੀ ਹੈ, ਸਿਹਤ ਅੱਛੀ ਹੋ ਰਹੀ ਹੈ, ਤਾਂ ਉਹ ਮੋਟੀਵੇਸ਼ਨ ਹੀ ਹੈ ਕਿ ਤੁਸੀਂ ਹੋਰ ਵੀ ਕਿਤੇ ਰੇਸ ਕੋ ਕਰਦੇ ਹੋ ਔਰ ਰੇਸ ਪੂਰੀ ਕਰਦੇ ਹੋ, ਚੰਗੇ ਟਾਈਮ ਨਾਲ ਪੂਰੀ ਹੋ ਰਹੀ ਹੈ। ਤੋ I think ਉਹ ਮੋਟੀਵੇਸ਼ਨ ਹੀ ਹੈ ਇੱਕ ਰਨਰ ਵਾਸਤੇ ਕਿ ਹਾਂ, ਤੁਸੀਂ ਰੇਸ ਪੂਰੀ ਕਰ ਰਹੇ ਹੋ ਔਰ ਚੰਗੇ ਟਾਈਮ 'ਚ ਕਰ ਰਹੇ ਹੋ।
ਆਪਣਾ ਸਰ ਔਖਾ ਵੇਲਾ ਵੀ ਦੱਸੋ ਜਦੋਂ ਤੁਸੀਂ ਸਟਾਰਟਿੰਗ ਕੀਤੀ ਸੀ ਰੇਸ ਕਰਨ ਦੀ। ਇੱਕ ਦੌੜ ਲਾਉਣਾ ਬੜਾ ਔਖਾ ਕੰਮ ਹੈ। ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਬੜੇ ਘੱਟ ਨੌਜਵਾਨ ਹੈਗੇ ਜਿਹੜੇ ਦੌੜ ਲਾਉਂਦੇ ਨੇ, ਜਾਂ ਸਾਹ ਫੁੱਲ ਜਾਂਦਾ ਜਾਂ ਥੱਕ ਜਾਂਦੇ ਆ ਜਾਂ ਲੱਤਾਂ ਦਾ ਦਰਦ ਹੋ ਜਾਂਦਾ। ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਸੀ ਜਦੋਂ ਜਦੋਂ ਤੁਸੀਂ ਸਟਾਰਟਿੰਗ ਦੇ ਵਿੱਚ ਇਹ ਦੌੜ ਲਾਉਣੀ ਸ਼ੁਰੂ ਕੀਤੀ?
ਦੇਖੋ, ਸਟਾਰਟਿੰਗ 'ਚ ਤਾਂ ਮਤਲਬ ਕੋਈ ਵੀ ਰ- ਕੰਮ ਹੋਵੇ, ਮਤਲਬ ਔਖਾ ਲੱਗਦਾ ਹੀ ਹੈ। ਅਸੀਂ ਵੀ ਰਨਿੰਗ ਸਟਾਰਟ ਕਰਦੇ ਸੀ ਤਾਂ ਇੰਜਰੀ ਵਗੈਰਾ ਹੁੰਦੀ ਹੈ। ਮਤਲਬ ਸਾਡੇ ਰਨਿੰਗ 'ਚ ਬੋਲਦੇ ਹੈ ਨੀ ਇੰਜਰੀ, ਨੀ ਰਨ ਰਨਰ ਨਹੀਂ ਕਹਿੰਦੇ ਅਸੀਂ ਉਹਨੂੰ, ਕਿਉਂਕਿ ਲੱਤਾਂ 'ਚ ਜੋ ਹੈ ਉਹ ਇੱਕ ਵਾਰੀ ਪੇਨ ਆਉਂਦੀ ਆਉਂਦੀ ਹੈ। ਤੁਹਾਡੀ ਇੱਕ ਵਾਰੀ ਬੋਡੀ ਉਹਦੇ ਹਿਸਾਬ ਨਾਲ ਐਡਜਸਟ ਹੁੰਦੀ ਹੈ ਕਿ ਤੁਸੀਂ ਕੰਟੀਨਿਊ ਰਨਿੰਗ ਕਰ ਰਹੇ ਹੋ, ਉਹ ਫਿਰ ਮਸਲ ਤੁਹਾਡੇ ਆਪਣੇ ਆਪ ਐਡਜਸਟ ਹੁੰਦੇ ਹੈ। ਉਹ ਤੋਂ ਬਾਅਦ ਤੁਹਾਡਾ ਡਿਸਟੈਂਸ ਦੇ ਤੁਸੀਂ ਅਗਰ ਕਰਦੇ ਹੋ ਪਹਿਲੇ ਦਸ ਕਿਲੋਮੀਟਰ, ਵੀਹ ਕਿਲੋਮੀਟਰ, ਹੌਲੀ ਹੌਲੀ ਜਿੱਦਾਂ ਤੁਸੀਂ ਅੱਗੇ ਅੱਗੇ ਕਰਦੇ ਰਹਿੰਦੇ ਆ ਉਹਦਾ ਪ੍ਰੈਕਟਿਸ, ਉਸੇ ਹਿਸਾਬ ਨਾਲ ਮਸਲ ਡਿਵੈਲਪ ਹੋ ਜਾਂਦਾ।
ਜੇਕਰ ਗੱਲ ਕੀਤੀ ਜਾਵੇ ਸਰ, ਅੱਜ ਦਾ ਯੂਥ ਜਿਹੜਾ ਹੈਗਾ ਨਸ਼ੇ ਦੇ ਵੱਲ ਜਾ ਰਿਹਾ ਹੈ, ਤੁਸੀਂ ਉਹਨੂੰ ਉਹਨੂੰ ਦੇਖ ਕੇ ਕੀ ਕਹਿਣਾ ਚਾਹੋਗੇ?
ਦੇਖੋ, ਨਸ਼ਾ ਅੱਜ ਦੇ ਟਾਈਮ 'ਚ ਕ- ਮਤਲਬ ਕਾਫੀ ਹੈ ਉਹਦੇ ਹਿਸਾਬ ਨਾਲ ਤਾਂ, ਲੇਕਿਨ ਮੇਰਾ ਤਾਂ ਇਹੀ ਕਹਿਣਾ ਹੈ ਕਿ ਅਗਰ ਤੁਸੀਂ ਆਪਣੀ ਜ਼ਿੰਦਗੀ ਬਿਲਕੁਲ ਮਤਲਬ ਰੂਟੀਨ ਤੁਹਾਡਾ ਠੀਕ ਰਵੇ ਔਰ ਤੁਸੀਂ ਆਪਣੇ ਆਪ ਨੂੰ ਐਕਟਿਵ ਰੱਖਣਾ ਹੈ, ਤਾਂ ਇਹ ਨਸ਼ਾ ਤਾਂ ਤੁਹਾਨੂੰ ਛੱਡਣਾ ਪਏਗਾ। ਅਗਰ ਤੁਸੀਂ ਰਨਿੰਗ ਵੀ ਕਰਨੀ ਹੈ, ਕੋਈ ਵੀ ਐਕਟੀਵਿਟੀ ਕਰਨੀ ਹੈ, ਤਾਂ ਮਤਲਬ ਨਸ਼ਾ ਤੋਂ ਦੂਰ ਰਹੋਗੇ ਤਾਂ ਹੀ ਤੁਸੀਂ ਪ੍ਰੋਪਰ ਆਪਣੀ ਉਹ ਚੀਜ਼ ਕਰ ਸਕਦੇ ਹੋ।
ਜਿਹੜਾ ਤੁਸੀਂ ਇਹ ਮੁਕਾਮ ਹਾਸਿਲ ਕੀਤਾ ਹੈ, ਇਹਦੇ ਬਾਰੇ ਦੱਸੋ, ਕਿੰਨੀ ਕੁ ਮਿਹਨਤ ਕਰਨੀ ਪਈ ਹੈ? ਇਹ ਕਿੱਥੇ ਕੰਪੀਟੀਸ਼ਨ ਜਿਹੜਾ ਹੈਗਾ ਹੋਇਆ ਸੀਗਾ, ਅ, ਉਹਦੀ ਥੋੜ੍ਹੀ ਯਾਦ ਤਾਜ਼ੀ ਕਰੋ ਆਪਣੇ, ਕਿੰਨਾ ਕੁ ਟਫ ਜਿਹੜਾ ਹੈਗਾ ਤੁਸੀਂ ਅ, ਹੋਇਆ ਸੀਗਾ ਇਸ ਦੌਰਾਨ?
ਬੈਡ ਵਾਟਰ ਟਫ ਇਸੀ ਕਰਕੇ, ਜਿਸ ਤਰ੍ਹਾਂ ਮੈਂ ਦੱਸਿਆ ਸੀ ਕਿ ਜੇ ਪੰਜਾਹ ਡਿਗਰੀ ਤੇ ਤੁਸੀਂ ਰਨਿੰਗ ਕਰਨੀ ਹੈ ਔਰ ਦੋ ਸੌ ਸਤਾਰਾਂ ਕਰਨੀ ਹੈ, ਚੌਦਾਂ ਹਜ਼ਾਰ ਫੁੱਟ ਚੜ੍ਹਨਾ ਹੈ, ਉਹਦੇ ਵਾਸਤੇ ਮੈਂ ਆਲਮੋਸਟ ਛੇ ਮਹੀਨੇ ਤੋਂ ਪ੍ਰੈਕਟਿਸ ਕਰ ਰਿਹਾ। ਤੋ ਹਿੱਲ ਪ੍ਰੈਕਟਿਸ ਲਈ ਮੈਂ ਪੰਚਕੂਲੇ ਤੋਂ ਮਤਲਬ ਸ਼ਿਮਲੇ ਵੀ ਗਿਆ ਸੀ ਚਾਰ ਪੰਜ ਵਾਰ। ਉਸੀ ਦਿਮਾਗ ਦੇ ਵਿੱਚ ਕੌਨਫੀਡੈਂਸ, ਇੱਕ ਰਨਰ ਦੇ ਇੱਕ ਕੌਨਫੀਡੈਂਸ ਹੁੰਦਾ ਦਿਮਾਗ 'ਚ ਵੀ ਮੈਂ ਇੰਨੀ ਹਿੱਲ ਕੀਤੀ ਹੈ ਤਾਂ ਮੈਂ ਅੱਗੇ ਵੀ ਕਰ ਸਕਦਾ। ਉਹ ਹੀਟ ਪ੍ਰੈਕਟਿਸ ਲਈ ਮੈਂ ਦਿਨ 'ਚ ਵੀ ਉਰੇ ਜੂਨ ਦੇ ਮਹੀਨੇ 'ਚ ਵੀ, ਪਿਛਲੇ ਮਹੀਨੇ ਜੂਨ 'ਚ ਮੈਂ ਪੂਰੀ ਮਤਲਬ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਰਨਿੰਗ ਕਰਦਾ ਸੀ, ਮਤਲਬ ਲੇਕ ਦੇ ਉੱਪਰ ਜਾਂ ਪਹਾੜ ਦੇ ਉੱਪਰ ਜਾਂ ਇੱਧਰ ਹਾਈਵੇ ਦੇ ਉੱਪਰ। ਉਹ ਹੀਟ ਪ੍ਰੈਕਟਿਸ ਹੀ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਹੀਟ ਪ੍ਰੈਕਟਿਸ ਕਰੋਗੇ ਤਾਂ ਅਗਰ ਤੁਸੀਂ ਬਾਹਰ ਕਿਸੇ ਦੇਸ਼ 'ਚ ਜਾਓਗੇ ਤਾਂ ਉਹਦੇ ਵਾਸਤੇ ਤੁਹਾਨੂੰ ਮਤਲਬ ਉਹ ਹੀਟ ਪ੍ਰੈਕਟਿਸ ਅਗਰ ਤੁਸੀਂ ਕੀਤੀ ਹੈ ਤਾਂ ਕੌਨਫੀਡੈਂਸ ਹੈ, ਅਗਰ ਤਾਂ ਹੀ ਤੁਹਾਡੀ ਰੇਸ ਪੂਰੀ ਹੋਏਗੀ ਅਗਰ ਤੁਹਾਡੀ ਤੁਸੀਂ ਪ੍ਰੈਕਟਿਸ ਕੀਤੀ ਹੈ ਪਹਿਲੇ।
ਜੇਕਰ ਗੱਲ ਕੀਤੀ ਜਾਵੇ ਸਰ, ਇਸ ਪੂਰੇ ਰਨਿੰਗ ਕਰਨ ਦੇ ਵਿੱਚ ਇੱਕ ਡਾਈਟ ਦਾ ਜਿਹੜਾ ਬਹੁਤ ਜ਼ਿਆਦਾ ਫੋਲੋ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤੁਸੀਂ ਤੁਹਾਨੂੰ ਬਹੁਤ ਸਾਰੇ ਨੌਜਵਾਨ ਵੀ ਦੇਖ ਰਹੇ ਆ, ਬਹੁਤ ਸਾਰੇ ਯੰਗਸਟਰ ਤੁਹਾਨੂੰ।